CM bhagwantmann ਦੇ ਖਿਲਾਫ ਇੱਕ ਵੱਡਾ ਐਕਸ਼ਨ ਔਰ ਕਿਹਾ ਜਾ ਰਿਹਾ ਹੈ ਕਿ ਦਿੱਲੀ ਦੀ aamaadmiparty ਯਾਨੀ ਕਿ ਹਾਈ ਕਮਾਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਔਰ CM bhagwantmann ਦੇ ਉੱਤੇ ਐਕਸ਼ਨ ਕੀਤਾ ਗਿਆ, ਇਹ ਇਲਜ਼ਾਮ ਲਗਾਏ ਜਾ ਰਹੇ ਹੈ। CM bhagwantmann ਦੇ ਮੀਡੀਆ ਸਲਾਹਕਾਰ ਮੰਨੇ ਜਾਣ ਵਾਲੇ ਡਾਇਰੈਕਟਰ ਆਫ ਕਮਿਊਨੀਕੇਸ਼ਨ ਜਿਹੜੇ ਆ ਪੰਜਾਬ ਸਰਕਾਰ ਦੇ ਨਵਨੀਤ ਵਾਧਵਾ, ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਖੋਹ ਲਈਆਂ ਗਈਆਂ ਨੇ। ਦਰਅਸਲ CM bhagwantmann ਦੇ ਨਜ਼ਦੀਕੀਆਂ ਵਿੱਚੋਂ ਆਉਂਦੇ ਨੇ, ਨੇੜਲਿਆਂ ਲੋਕਾਂ ਦੇ ਵਿੱਚੋਂ ਆਉਂਦੇ ਨੇ ਨਵਨੀਤ, ਔਰ ਲਗਾਤਾਰ ਉਹਨਾਂ ਦੀਆਂ ਤਸਵੀਰਾਂ ਵੀ CM bhagwantmann ਦੇ ਨਾਲ ਦਿਖਦੀਆਂ ਰਹੀਆਂ ਨੇ ਔਰ ਉਹਨਾਂ ਨੂੰ ਹੀ ਹੁਣ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਉਣ ਲਈ ਪ੍ਰਕਿਰਿਆ ਆਰੰਭ ਦਿੱਤੀ ਗਈ ਹੈ। ਦਰਅਸਲ ਉਹਨਾਂ ਦੀਆਂ ਸੇਵਾਵਾਂ ਮੁਕਤ ਕਰ ਦਿੱਤੀਆਂ ਗਈਆਂ ਨੇ, ਉਹਨਾਂ ਤੋਂ ਸਰਕਾਰੀ ਗੱਡੀ ਜਿਹੜੀ ਹੈ ਉਹ ਖੋਹ ਲਈ ਗਈ ਹੈ ਔਰ ਨਾਲ ਦੀ ਨਾਲ ਹੀ ਉਹਨਾਂ ਨੂੰ ਅਲਟੀਮੇਟਮ ਦੇ ਦਿੱਤਾ ਗਿਆ ਸਰਕਾਰੀ ਕੋਠੀ ਖਾਲੀ ਕਰਨ ਦਾ। ਦਰਅਸਲ CM bhagwantmann ਦੇ ਕਰੀਬੀ ਦੱਸੇ ਜਾ ਰਹੇ ਨੇ ਔਰ ਕੁਝ ਜਿਹੜੇ ਤੱਤ ਨੇ ਉਹ ਇਹ ਵੀ ਖਬਰਾਂ ਸਾਂਝੀਆਂ ਕਰ ਰਹੇ ਨੇ ਕਿ CM bhagwantmann ਦੇ ਨਾਲ ਨੇੜਤਾ ਹੋਣ ਕਾਰਨ ਇਹ ਐਕਸ਼ਨ ਜਿਹੜਾ ਉਹ ਕੀਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ OSD Onkar Singh ਦੇ ਉੱਤੇ ਐਕਸ਼ਨ ਹੋਇਆ ਔਰ ਹੁਣ ਨਵਨੀਤ ਸਿੰਘ ਵਾਧਵਾ ਦੇ ਉੱਤੇ ਇਹ ਐਕਸ਼ਨ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਇਲਜ਼ਾਮ ਨੇ ਕਿ ਨਵਨੀਤ ਸਿੰਘ ਵਾਧਵਾ ਦੇ ਉੱਤੇ ਕੁਝ ਗੰਭੀਰ ਇਲਜ਼ਾਮ ਲੱਗੇ ਹੋਏ ਸੀ, ਜਿਨ੍ਹਾਂ ਕਾਰਨ ਇਹ ਫੈਸਲਾ ਹਾਈ ਕਮਾਨ ਦੇ ਵੱਲੋਂ ਲਿਆ ਗਿਆ। ਪਰ ਇਸ ਮਾਮਲੇ ਦੇ ਸੰਬੰਧੀ ਅੰਦਰ ਖਾਤੇ ਇਹ ਵੀ ਗੱਲਾਂ ਚੱਲ ਰਹੀਆਂ ਕਿ CM bhagwantmann ਦੇ ਨਾਲ ਨੇੜਤਾ ਹੈ ਤਾਂ ਕਰਕੇ ਇਹ ਐਕਸ਼ਨ ਲੈ ਲਿਆ ਗਿਆ। ਦਰਅਸਲ ਲੰਘੇ ਦਿਨੀ CM bhagwantmann ਜਦੋਂ ਮੀਟਿੰਗ ਕਰਦੇ ਨੇ ਉਸ ਵੇਲੇ ਨਵਨੀਤ ਵਾਧਵਾ ਉੱਥੇ ਆਉਂਦੇ ਨੇ, ਪਰ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾਂਦਾ, ਯਾਨੀ ਕਿ ਉਹਨਾਂ ਨੂੰ ਰੋਕ ਲਿਆ ਜਾਂਦਾ CM ਰਿਹਾਇਸ਼ ਦੇ ਬਾਹਰ ਹੀ। ਦਰਅਸਲ ਜਦੋਂ ਤੋਂ CM bhagwantmann ਹਸਪਤਾਲ ਤੋਂ ਬਾਹਰ ਆਏ ਨੇ, ਉਹਨਾਂ ਨੇ ਆਉਣ ਸਾਰ ਹੀ ਆਪਣੀਆਂ ਗਤੀਵਿਧੀਆਂ ਤੇਜ਼ ਕਰ ਦਿੱਤੀਆਂ। ਲਗਾਤਾਰ ਮੀਟਿੰਗਸ ਤੇ ਮੀਟਿੰਗਸ CM bhagwantmann ਕਰਦੇ ਨਜ਼ਰ ਆਏ ਨੇ। ਅੰਦਰ ਖਾਤੇ ਤਾਂ ਇਹ ਵੀ ਗੱਲ ਚੱਲ ਰਹੀ ਹੈ ਕਿ CM bhagwantmann ਦੱਸ ਰਹੇ ਨੇ ਕਿ ਮੈਂ ਜਾਣਦਾ ਕੰਮ ਕਿਵੇਂ ਕਰਨਾ। ਖੈਰ, ਦੂਜੇ ਪਾਸੇ CM bhagwantmann ਨੂੰ ਲੈ ਕੇ ਇਹ ਵੀ ਚਰਚਾ ਚੱਲਦੀ ਪਈ ਹੈ ਕਿ ਉਹਨਾਂ ਦੇ ਜਿਹੜੇ ਨੇੜਲੇ ਨੇ ਉਹਨਾਂ ਨੂੰ ਹੁਣ ਕੱਢਣ ਦੀ ਤਿਆਰੀ ਹਾਈ ਕਮਾਨ ਕਰ ਸਕਦੀ ਹੈ, ਜਿਹਦੇ ਵਿੱਚ OSD ਦਾ ਨਾਮ ਪਹਿਲਾਂ ਹੀ ਆ ਚੁੱਕਿਆ ਤੇ ਹੁਣ ਮੀਡੀਆ ਸਲਾਹਕਾਰ ਜਿਹੜੇ ਦੱਸੇ ਜਾਂਦੇ ਨੇ ਉਹਨਾਂ ਦਾ ਨਾਮ ਵੀ ਸਾਹਮਣੇ ਆਇਆ, ਜਿਸ ਤੋਂ ਬਾਅਦ ਹੁਣ ਸਵਾਲ ਵੱਡੇ ਪੱਧਰ ਤੇ ਖੜੇ ਹੋਣ ਲੱਗ ਗਏ ਕਿ ਅਗਲਾ ਨੰਬਰ ਕਿਸ ਦਾ ਹੋ ਸਕਦਾ ਹੈ। CM bhagwantmann ਦੇ ਉੱਤੇ ਵੀ ਇਹ ਗਾਜ ਡਿੱਗ ਸਕਦੀ ਹੈ, ਸਵਾਲ ਇਹ ਵੀ ਚੱਲਦਾ ਪਿਆ। ਹੁਣ ਕੀ ਕੁਝ ਹੋਵੇਗਾ ਉਹ ਆਉਂਦਾ ਸਮਾਂ ਦੱਸੇਗਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।